ਸਰਦੂਲਗੜ੍ਹ ਵਿਖੇ ਕਾਂਗਰਸ ਪਾਰਟੀ ਨੇ ਲਗਾਇਆ ਧਰਨਾ, ਵੱਡੀ ਗਿਣਤੀ ਵਿੱਚ ਹੋਏ ਵਰਕਰ ਸ਼ਾਮਲ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਪਾਰਟੀ।
ਸਰਕਾਰ ਹੈ, ਇਹ ਪੂਰੀ ਤਰ੍ਹਾਂ ਹਰ ਫਰੰਟ ਤੇ ਫੇਲ ਹੋ ਗਈ। ਪੰਜਾਬ ਦੇ ਵਿੱਚ ਗੈਂਗਸਟਰਵਾਦ ਦਾ, ਪੰਜਾਬ ਦੇ ਵਿੱਚ ਨਸ਼ੇ ਦਾ, ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦਾ ਬੋਲਬਾਲਾ ਹੈ।
ਹਰ ਤਰ੍ਹਾਂ ਦੀ ਵਿਵਸਥਾ ਮਾੜੀ ਹੋ ਗਈ। ਹਜ਼ਾਰਾਂ ਕਰੋੜ ਰੁਪਈਆ ਕਰਜ਼ਾ ਲੈ ਕੇ ਤਨਖਾਹਾਂ ਦੇ ਰਹੇ ਆ। ਕਿਸੇ ਇਲਾਕੇ 'ਚ ਕੋਈ ਪੈਸਾ ਨਹੀਂ ਲੱਗਿਆ।
ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਰਾਜ ਅੰਦਰ ਵਿਗੜ ਰਹੀ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਦਿੱਤੇ ਗਏ ਧਰਨੇ ਦੇ ਸੱਦੇ ਤੇ ਮਾਨਸਾ ਜ਼ਿਲ੍ਹੇ ਦੀ ਬਲਾਕ ਸਰਦੂਲਗੜ੍ਹ ਦੀ ਕਾਂਗਰਸ ਵੱਲੋਂ ਡੀਐਸਪੀ ਦੇ ਦਫ਼ਤਰ ਮੂਹਰੇ ਇੱਕ ਧਰਨਾ ਲਗਾਇਆ ਗਿਆ, ਜਿਸ ਦੌਰਾਨ ਕਾਂਗਰਸ ਦੇ ਸਾਬਕਾ ਵਿਧਾਇਕ ਅਜੀਤ ਇੰਦਰ ਸਿੰਘ ਮੋਫਰ ਤੇ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਬਿਕਰਮ ਸਿੰਘ ਮੋਫਰ ਨੇ ਪੰਜਾਬ ਸਰਕਾਰ ਨੂੰ ਹਰ ਮੁਹਾਜ਼ ਤੇ ਫੇਲ ਦੱਸਦੇ ਹੋਏ ਕਿਹਾ ਕਿ ਸੂਬੇ ਅੰਦਰ ਕੋਈ ਵੀ ਵਿਅਕਤੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦਾ। ਦਿਨ ਦਿਹਾੜੇ ਲੁੱਟ ਖੋਹ ਤੇ ਕਤਲੋ ਗਾਰਤ ਜਿਹੀਆਂ ਵਾਰਦਾਤਾਂ ਆਮ ਵਾਪਰ ਰਹੀਆਂ ਹਨ। ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਭ੍ਰਿਸ਼ਟਾਚਾਰ ਤੇ ਕੋਈ ਨਕੇਲ ਨਹੀਂ। ਮਾਨ ਸਰਕਾਰ ਕੋਲ ਆਪਣੀ ਕਾਗਜ਼ੀ ਮਸ਼ਹੂਰੀ ਤੋਂ ਬਿਨਾਂ ਜਨਤਾ ਨੂੰ ਦੇਣ ਲਈ ਕੁਝ ਵੀ ਨਹੀਂ ਹੈ। ਉਹਨਾਂ ਕਿਹਾ ਕਿ 2027 ਦੀਆਂ ਵਿਧਾਨ ਸਭਾ ਚੋਣਾਂ ਦੌਰਾਨ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਨੂੰ ਚਲਦਾ ਕਰ ਦੇਣਗੇ ਤੇ ਕਾਂਗਰਸ ਪਾਰਟੀ ਵੱਡੀ ਬਹੁਮਤ ਨਾਲ ਸਰਕਾਰ ਬਣਾਵੇਗੀ। ਧਰਨੇ ਉਪਰੰਤ ਡੀਐਸਪੀ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ। ਆਓ ਵੇਖਦੇ ਹਾਂ ਇੱਕ ਵਿਸ਼ੇਸ਼ ਰਿਪੋਰਟ।
ਇਸ ਕਰਕੇ ਜਿਹੜਾ ਪ੍ਰਸ਼ਾਸਨ ਹੈ, ਇਹਨਾਂ ਤੇ ਕੋਈ ਸਰਕਾਰ ਦਾ ਸਿਸਟਮ ਨਹੀਂ ਹੈ, ਸਰਕਾਰ ਚਲਾਉਣੀ ਹੀ ਨਹੀਂ ਆਉਂਦੀ। ਮੇਰੀ ਇੱਕ ਇਹ ਬੇਨਤੀ ਹੈ ਵੀ ਜਿਹੜੀ ਸਰਕਾਰ ਹੈ, ਚੁਟਕਲਿਆਂ ਨਾਲ ਨਹੀਂ ਚੱਲਦੀ, ਇਹ ਤਜਰਬੇ ਨਾਲ ਚੱਲਦੀ ਹੈ। ਤੇ ਤਜਰਬੇ ਆਪਾਂ ਨੂੰ ਪਤਾ ਹੀ ਹੈ, ਤਜਰਬੇ ਆਪਣੇ ਲੀਡਰ ਸਾਹਿਬਾਨ ਜਿਹਨਾਂ ਕੋਲੇ ਹੈਗੇ ਨੇ, ਤਜਰਬਿਆਂ ਦੀ ਅੱਜ ਕਮੀ ਕਰਕੇ ਹੀ ਅੱਜ ਆਪਾਂ ਨੂੰ ਇਹ ਹਾਲਾਤ ਦੇਖਣੇ ਪੈ ਰਹੇ ਹੈ। ਆਪਾਂ ਦੇਖਦੇ ਹਾਂ, ਆਪਣੇ ਸ਼ਹਿਰ ਦੇ ਵਿੱਚ ਹੀ ਸਰਦੂਲਗੜ੍ਹ ਦੇਖ ਲਈਏ, ਨਿੱਤ ਨਵੇਂ ਕੋਈ ਨਾ ਕੋਈ ਮੌਤ ਹੁੰਦੀ ਹੈ ਤੇ ਉਹ ਮੌਤ ਦਾ ਕਾਰਨ ਚਿੱਟਾ ਹੁੰਦਾ ਹੈ। ਤੇ ਆਪਾਂ ਜਦੋਂ ਉਸ ਨੂੰ ਲੁਕਾਉਣ ਦੇ ਮਾਰੇ ਕੋਈ ਨਾ ਕੋਈ ਬਹਾਨਾ ਘੜ ਲੈਂਦੇ, ਯਾਰ ਉਹਦਾ ਐਕਸੀਡੈਂਟ ਹੋ ਗਿਆ ਸੀ, ਉਹ ਬਿਮਾਰ ਸੀ, ਉਹਨੂੰ ਹਾਰਟ ਅਟੈਕ ਹੋ ਗਿਆ, ਹਨਾ, ਜਦੋਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਉਹਦਾ ਕਾਰਨ ਹੈ ਚਿੱਟਾ। ਪਰ ਉਹ ਚਿੱਟਾ ਆਉਂਦਾ ਕਿੱਥੋਂ ਆ? ਕੋਈ ਉਹ ਇੱਥੇ ਤਾਂ ਇਹਨਾਂ ਨੂੰ ਇੱਕ ਬਹਾਨਾ ਹੁੰਦਾ, ਹਰਿਆਣੇ 'ਚ ਹੈ ਤਾਂ ਨਾਕੇ ਲਾ ਕੇ ਫੜਿਆ ਜਾ ਸਕਦਾ ਹੈ। ਇੰਨਾ ਕੁ ਸਿਸਟਮ ਆਪਾਂ ਸਾਰੇ ਭਲੀ ਭਾਂਤ ਜਾਣੂ ਆ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਿਹੜਾ ਨਜਾਇਜ਼ ਨਸ਼ਾ ਇੱਥੇ ਵਿਕਦਾ ਹੈ, ਉਹ ਤੇ ਨਕੇਲ
ਕਾਂਗਰਸ ਪਾਰਟੀ ਦੇਸ਼ ਦੇ ਵਿੱਚ ਬਹੁਤ ਵੱਡੀ ਤਰੱਕੀ ਕਰਨ ਜਾ ਰਹੀ ਹੈ ਤੇ ਤਰੱਕੀ ਕੀਤੀ ਵੀ ਹੈ। ਆਪਣੇ ਨਾਲ ਹੀ ਗੁਆਂਢ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੇ ਨੇ ਵਿਧਾਨ ਸਭਾ ਦੇ।
ਸ਼ੋਰ ਸਰਕਾਰ ਕਾਂਗਰਸ ਦੀ ਬਣਨ ਜਾ ਰਹੀ ਹੈ ਹਰਿਆਣਾ ਦੇ ਵਿੱਚ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ
ਜੋ ਇਹ ਧਰਨਾ ਹੈ, ਰੋਸ ਧਰਨਾ ਅਸੀਂ ਆਲ ਪੰਜਾਬ ਦੇ ਵਿੱਚ ਲਾਇਆ ਹੈ, ਸਬ ਡਿਵੀਜ਼ਨ ਡੀਐਸਪੀ ਦਫ਼ਤਰਾਂ ਦੇ ਅੱਗੇ। ਇਸ ਕਰਕੇ ਲਾਇਆ ਕਿ ਜੋ ਆਮ ਪਾਰਟੀ ਦੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਉਹਦਾ ਦਿਨੋਂ ਦਿਨ ਲੁੱਟਾਂ ਖੋਹਾਂ ਵਧ ਰਹੀਆਂ ਹਨ, ਕਤਲੇਆਮ ਹੋ ਰਹੇ ਹਨ, ਮਹਿੰਗਾਈ ਦਾ ਕੋਈ ਅੰਤ ਨਹੀਂ। ਜਿਵੇਂ ਕਿ ਬਿਜਲੀ ਦੇ ਰੇਟ ਨੇ 3 ਰੁਪਏ ਯੂਨਿਟ ਰੇਟ ਵਧਾ ਛੱਡਿਆ ਹੈ। ਇਸੇ ਤਰ੍ਹਾਂ ਡੀਜ਼ਲ, ਪੈਟਰੋਲ, ਉਹ ਵੀ ਰੇਟ ਦਿਨੋਂ ਦਿਨ ਵਧੀ ਜਾ ਰਹੇ ਹਨ। ਜੋ ਪੰਜਾਬ ਹੈ, ਕਿਸੇ ਵੀ ਤਰ੍ਹਾਂ ਚੰਗੀ ਸਥਿਤੀ ਦੇ ਵਿੱਚ ਨਹੀਂ ਹੈ, ਮਾੜੀ ਕਾਰਗੁਜ਼ਾਰੀ ਹੈ ਭਗਵੰਤ ਮਾਨ ਸਰਕਾਰ ਦੀ, ਤਾਂ ਕਿ ਇਸੇ ਕਰਕੇ ਧਰਨਾ ਲਾਇਆ ਹੈ ਕਿ ਇਸ ਨੂੰ ਸਰਕਾਰ ਨੂੰ ਚਲਦੀ ਕੀਤਾ ਜਾਵੇ।
ਹਰ ਤਰ੍ਹਾਂ ਦੀ ਵਿਵਸਥਾ ਮਾੜੀ ਹੋ ਗਈ। ਹਜ਼ਾਰਾਂ ਕਰੋੜ ਰੁਪਈਆ ਕਰਜ਼ਾ ਲੈ ਕੇ ਤਨਖਾਹਾਂ ਦੇ ਰਹੇ ਹੈ। ਕਿਸੇ ਇਲਾਕੇ 'ਚ ਕੋਈ ਪੈਸਾ ਨਹੀਂ ਲੱਗਿਆ। ਅੱਜ ਮੈਂ ਦੱਸਿਆ, ਜ਼ਿਲ੍ਹਾ ਪ੍ਰੀਸ਼ਦ ਦੇ ਜਿੰਨੇ ਪੈਸੇ ਆਏ, ਉਹਦੇ ਨਾਲ ਹੀ ਪਿੰਡਾਂ 'ਚ ਡਿਵੈਲਪਮੈਂਟ ਹੋਈ। 2.75 ਸਾਲ ਹੋ ਗਏ, ਕੋਈ ਪੈਸਾ ਨਹੀਂ ਆਇਆ। ਮੇਰਾ ਖਿਆਲ ਹੈ ਕੰਮ ਤਾਂ ਇਹਨਾਂ ਦਾ ਹੁਣ ਹੋ ਗਿਆ, ਕਿਉਂਕਿ ਕੇਜਰੀਵਾਲ ਵੀ ਡਰਦਾ ਪਹਿਲਾਂ ਹੀ ਅਸਤੀਫਾ ਦੇ ਗਿਆ। ਉਹਨੂੰ ਪਤਾ ਹੈ ਐਡਾ ਵੱਡਾ ਘਪਲਾ ਹੋਇਆ ਹਜ਼ਾਰਾਂ ਕਰੋੜ ਰੁਪਏ ਦਾ। ਪੰਜਾਬ ਸਰਕਾਰ ਦੇ ਵਿੱਚ ਵੀ ਓਨਾ ਹੀ ਘਪਲਾ ਇਹਨਾਂ ਨੇ ਕੀਤਾ ਐਕਸਾਈਜ਼ ਮਹਿਕਮੇ 'ਚ, ਇਹਨਾਂ ਦੀ ਵੀ ਵਾਰੀ ਆਉਣ ਵਾਲੀ ਹੈ। ਔਰ ਭਗਵੰਤ ਮਾਨ ਦਾ ਇਸ ਵੇਲੇ ਜਿਹੜਾ ਹਾਲ ਆ, ਉਹ ਤਾਂ ਤੁਸੀਂ ਦੇਖ ਹੀ ਰਹੇ ਹੋ। ਸਿਵਾਏ ਇੱਕ ਥੋੜ੍ਹਾ ਜਿਹਾ ਉਹਦੇ 'ਚ ਇੰਨੀ ਗੱਲ ਜ਼ਰੂਰ ਹੈ ਕਿ ਦਾਰੂ ਪੀ ਕੇ ਬੋਲਦਾ ਬਹੁਤ ਹੈ ਉਹ। ਉਹਦਾ ਇਹ ਨਹੀਂ ਪਤਾ ਲੱਗਦਾ ਕਿਹੜੇ ਪਾਸੇ ਉਹਦੀ ਸੂਈ ਚੱਲ ਪਏ, ਔਰ ਇਹ ਨਹੀਂ ਪਤਾ ਪੰਜਾਬ ਦੇ ਹਾਲਾਤ, ਪੰਜਾਬ ਦੀ ਗੱਲਬਾਤ ਕਿਵੇਂ ਕਰਨੀ ਹੈ। ਐਡੇ ਵੱਡੇ ਗੱਪ, ਮੈਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਸਾਨੂੰ ਤਾਂ ਕੋਈ ਨੌਕਰੀ 'ਚ ਲੱਗਿਆ ਦੀਂਹਦਾ ਨਹੀਂ। ਆ ਹੁਣ ਮਾਸਟਰਾਂ ਨੂੰ ਕੁੱਟ-ਕੁੱਟ ਕੇ ਉਹਨੇ ਕਚੂੰਬਰ ਕੱਢਤਾ ਸੰਗਰੂਰ, ਉਹ ਮੰਤਰੀ ਦੇ ਬਾਰ ਮੂਹਰੇ ਬੈਠੇ ਐ। ਤੇ ਅੱਜ ਹੀ ਸਾਡੇ ਇੱਕ ਨੌਜਵਾਨ ਮੇਰੇ ਕੋਲ ਆਇਆ, ਉਹਨੇ ਦੱਸਿਆ ਕਿ ਮੈਨੂੰ ਨਿਯੁਕਤੀ ਪੱਤਰ ਕੱਲ੍ਹ ਨੂੰ ਮਿਲਣਾ ਹੈ। ਇਹ 2020 ਜਦੋਂ ਆਪਣੀ ਸਰਕਾਰ ਸੀ, ਉਸ ਵੇਲੇ ਦੇ ਮੁੰਡੇ ਕੁੜੀਆਂ ਭਰਤੀ ਹੋਏ ਹੋਏ ਹੈ। ਕੋਰਟ 'ਚ ਗਏ ਸੀ, ਕੋਰਟ ਦੇ ਬਾਅਦ ਸਰਕਾਰ ਨਾਲ ਗੱਲ ਹੋਈ, ਸਰਕਾਰ ਕਹਿੰਦੀ ਲਮਕਾ ਦਿਓ। ਸਾਡੇ ਬੱਚੇ ਸੁਪਰੀਮ ਕੋਰਟ 'ਚ ਜਾ ਕੇ ਉੱਥੋਂ ਆਰਡਰ ਲੈ ਕੇ ਆਏ ਹੈ, ਤਾਂ 2800 ਟੀਚਰ ਹੁਣ ਭਰਤੀ ਹੋ ਰਹੇ।
ਪੰਜਾਬ ਦੇ ਵਿੱਚ ਜਿੰਨੇ ਵੀ ਆਪਣੇ ਆਪਾਂ ਬਲਾਕ ਲੈਵਲ ਕਹਿ ਸਕਦੇ ਹਾਂ, ਸਬ ਡਿਵੀਜ਼ਨ ਲੈਵਲ ਤੇ ਧਰਨੇ ਲੱਗੇ ਨੇ, ਸਾਰੇ ਡੀਐਸਪੀ ਦਫ਼ਤਰਾਂ ਦੇ ਅੱਗੇ ਕਾਂਗਰਸ ਪਾਰਟੀ ਵੱਲੋਂ ਜਿਹੜਾ ਇਹ ਮੁਜ਼ਾਹਰਾ ਕੀਤਾ ਜਾ ਰਿਹਾ, ਜੋ ਮੌਜੂਦਾ ਸਰਕਾਰ ਹੈ ਉਹਦੇ ਜੋ ਉਹਨਾਂ ਨੇ ਪੰਜਾਬ ਦੇ ਹਾਲਾਤ ਪੈਦਾ ਕਰਤੇ, ਜੋ ਪੰਜਾਬ ਦਾ ਅਮਨ ਤੇ ਕਾਨੂੰਨ ਦੀ ਜਿਹੜੀ ਸਥਿਤੀ ਹੈ, ਉਹਨਾਂ ਦੇ ਹੱਥੋਂ ਬਾਹਰ ਹੋ ਗਈ। ਜੋ ਲਾਅ ਐਂਡ ਆਰਡਰ, ਸਰਕਾਰ ਦਾ ਪਹਿਲਾ ਕੰਮ ਹੁੰਦਾ ਲਾਅ ਐਂਡ ਆਰਡਰ ਮੇਨਟੇਨ ਕਰਨਾ, ਤੇ ਇਹ ਜਿਹੜੀ ਮੌਜੂਦਾ ਭਗਵੰਤ ਮਾਨ ਸਰਕਾਰ ਹੈ, ਇਹ ਪੂਰੀ ਤਰ੍ਹਾਂ ਹਰ ਫਰੰਟ ਤੇ ਫੇਲ ਹੋ ਗਈ। ਪੰਜਾਬ ਦੇ ਵਿੱਚ ਗੈਂਗਸਟਰਵਾਦ ਦਾ, ਪੰਜਾਬ ਦੇ ਵਿੱਚ ਨਸ਼ੇ ਦਾ, ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦਾ ਬੋਲਬਾਲਾ ਹੈ। ਮੈਂ ਜੇ ਕਹਾਂ ਪਿਛਲੇ 3 ਸਾਲਾਂ ਦੇ ਵਿੱਚ ਜੇ ਆਪਾਂ ਰਿਕਾਰਡ ਚੱਕ ਲਈਏ, ਜਿਹੜੇ ਆਈਪੀਸੀ ਦੌਰਾਨ ਜਿੰਨੇ ਜਿੰਨੇ ਪਰਚੇ ਦਰਜ ਹੋਏ ਨੇ, ਚਾਹੇ ਉਹ ਜਿਵੇਂ ਜਿਹੜੇ ਦੋਸ਼ੀਆਂ ਦੇ ਖਿਲਾਫ, ਚਾਹੇ ਉਹ ਲੁੱਟਾਂ ਖੋਹ ਵਾਲੇ, ਚਾਹੇ ਉਹ ਗੈਂਗਸਟਰ ਦੇ, ਮੈਂ ਕਹਿੰਦਾ ਇੰਨੇ ਇੰਨੇ ਭਾਰੀ ਕ੍ਰਾਈਮ ਕਦੇ ਵੀ ਆਪਣੇ ਪੰਜਾਬ ਅੱਤਵਾਦ ਵੇਲੇ ਵੀ ਨਹੀਂ ਹੋਇਆ ਜੋ ਹੁਣ ਹਾਲਾਤ ਇਹ ਸਰਕਾਰ ਨੇ। ਜਾਂ ਤਾਂ ਇਹ ਸਰਕਾਰ, ਮੈਂ ਕਹਿੰਦਾ, ਨਿਕੰਮੀ ਸਰਕਾਰ ਹੈ, ਜਾਂ ਇਹਨੂੰ ਮੈਂ ਇਹ ਕਹਿ ਸਕਦਾ ਵੀ ਇਹਨਾਂ ਨੂੰ ਇਹਨਾਂ ਦੇ ਕੋਈ ਜਾਂ ਅਫਸਰਸ਼ਾਹੀ ਆਖੇ ਨਹੀਂ ਲੱਗਦੀ ਜਾਂ ਪੁਲਿਸ ਆਖੇ ਨਹੀਂ ਲੱਗਦੀ। ਜੇ ਆਪਾਂ ਕਹੀਏ ਨਸ਼ਾ, ਜਿਹੜਾ ਇੱਕ ਇਹਨਾਂ ਨੇ ਵਾਅਦੇ ਕੀਤੇ ਸੀ ਸਰਕਾਰ ਬਣਾਉਣ ਤੋਂ ਪਹਿਲਾਂ ਵੀ ਅਸੀਂ ਪੰਜਾਬ ਦੇ ਵਿੱਚ ਇੱਕ ਮਹੀਨੇ 'ਚ ਨਸ਼ਾ ਬੰਦ ਕਰ ਦਿਆਂਗੇ, ਅੱਜ ਉਹੀ ਨਸ਼ਾ ਇਹ 3-4 ਗੁਣਾ ਪੰਜਾਬ ਦੇ ਵਿੱਚ ਵੱਧ ਚੁੱਕਿਆ ਹੈ। ਕੋਈ ਵੀ ਜਿਹੜਾ ਵਪਾਰ ਕਰਦਾ ਹੈ, ਕੋਈ ਵੀ ਜਿਹੜਾ ਬੰਦਾ ਆਪਦੇ ਘਰੇ ਰੋਟੀ ਖਾਂਦਾ, ਇਹ ਨਹੀਂ ਪਤਾ ਉਹਨੂੰ ਕਿਹੜੇ ਵੇਲੇ ਕਿਹੜੇ ਗੈਂਗਸਟਰ ਦੀ ਧਮਕੀ ਆ ਜੇ ਫਿਰੌਤੀ ਵਾਸਤੇ। ਸੋ ਮੇਰਾ ਕਹਿਣ ਦਾ ਮਤਲਬ ਹੈ, ਜਿਹੜਾ ਚਲੋ ਬਾਕੀ ਜਿਹੜੀਆਂ ਸਹੂਲਤਾਂ ਨੇ ਉਹ ਤਾਂ ਆਪਾਂ ਮੰਨ ਸਕਦੇ ਹਾਂ ਵੀ ਸਰਕਾਰ, ਚਲੋ ਜਿਵੇਂ ਸਰਕਾਰ ਨੇ ਵੈਟ ਵਧਾਤਾ ਤੇਲ ਤੇ, ਸਰਕਾਰ ਨੇ ਜਿਹੜੇ ਰਾਸ਼ਨ ਕਾਰਡ ਜਿਹੜੇ ਉਹ ਕੱਟ ਤੇ, ਸਰਕਾਰ ਨੇ ਸ਼ਗਨ ਸਕੀਮਾਂ, ਉਹ ਠੀਕ ਹੈ, ਉਹਦਾ ਸਰਕਾਰ ਫੇਲ ਹੋ ਹੀ ਚੁੱਕੀ ਹੈ। ਪਰ ਜਿਹੜਾ ਲਾਅ ਐਂਡ ਆਰਡਰ, ਜਿਹੜਾ ਮੁੱਖ ਜਿਹਦੇ ਤੇ ਸਰਕਾਰ ਦੀ ਨੀਂਹ ਰੱਖੀ ਜਾਂਦੀ ਹੈ, ਉਹ ਤੇ ਸਰਕਾਰ ਇਹ ਪੂਰੀ ਤਰ੍ਹਾਂ ਫੇਲ ਹੋ ਚੁੱਕੀ
ਸਰ, ਲਗਾਤਾਰ ਪੰਚਾਇਤੀ ਚੋਣਾਂ ਅੱਗੇ ਪਾਈਆਂ ਜਾ ਰਹੀਆਂ, ਕੀ ਕਹਿਣਾ ਇਹਦੇ ਬਾਰੇ, ਤੁਹਾਡੇ ਕੀ ਵਿਚਾਰ ਨੇ?
ਹੈ। ਇਹੀ ਸਰਕਾਰ ਨੂੰ ਆਪਣੇ ਤੇ ਵਿਸ਼ਵਾਸ ਹੀ ਹੈ ਨਹੀਂ ਵੀ ਜਿਹੜੇ ਪੰਜਾਬ ਦੇ ਲੋਕ ਹੈ ਉਹਨਾਂ ਨੂੰ ਇਸ ਗੱਲ ਦਾ ਸ਼ੰਕਾ ਹੈ ਵੀ ਸਾਨੂੰ ਜੇ ਅਸੀਂ ਪੰਚਾਇਤੀ ਚੋਣਾਂ ਕਰਾਵਾਂਗੇ ਤਾਂ ਸਾਡੇ ਪਿੰਡਾਂ 'ਚ ਸਰਪੰਚ ਨਹੀਂ ਬਣਨੇ, ਸਾਡੇ ਜਿਹੜੇ ਜਿਹੜੇ ਸਾਡੇ ਨੁਮਾਇੰਦੇ ਹੋਣਗੇ, ਜਿਹੜੇ ਜਿਹੜੇ ਸਾਡੇ ਕੈਂਡੀਡੇਟ ਹੋਣਗੇ, ਉਹ ਬੁਰੀ ਤਰ੍ਹਾਂ ਫੇਲ ਹੋਣਗੇ, ਉਹਨਾਂ ਤੋਂ ਸਰਪੰਚ ਨਹੀਂ ਬਣਿਆ ਜਾਣਾ, ਜਿਹਨੂੰ ਦੇਖਦੇ ਹੋਏ ਉਹਨਾਂ 'ਚ ਇੰਨਾ ਕੌਨਫੀਡੈਂਸ ਨਹੀਂ ਹੈਗਾ ਸਰਕਾਰ ਦੇ ਵਿੱਚ ਵੀ ਉਹ ਚੋਣਾਂ ਕਰਾ ਸਕਣ।